Sir, staff members and students, good morning. Good morning, ma'am. ਬੱਚਿਓ, ਸਿੱਖ ਇਤਿਹਾਸ ਵਿੱਚ ਕੱਲ੍ਹ ਜਿਹੜਾ ਦਿਨ ਸੀ, ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦਾ ਗੁਰਗੱਦੀ ਦਿਵਸ ਸੀ ਤੇ ਕੱਲ੍ਹ ਨੂੰ ਗੁਰੂ ਤੇਗ ਬਹਾਦਰ ਜੀ, ਸਿੱਖਾਂ ਦੇ ਨੌਵੇਂ ਗੁਰੂ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਵੀ ਹੈ, ਉਹਨਾਂ ਦਾ ਸ਼ਹੀਦੀ ਦਿਵਸ ਹੈ। ਠੀਕ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦਾ ਪ੍ਰਕਾਸ਼ ਅੰਮ੍ਰਿਤਸਰ ਵਿਖੇ ਗੁਰੂ ਦੇ ਮਹਿਲ ਸੋਲਾਂ ਸੌ ਇੱਕੀ ਈਸਵੀ ਵਿੱਚ ਹੋਇਆ। ਤਿੰਨ ਚਾਰ ਸਾਲ ਪਹਿਲਾਂ ਆਪਾਂ ਚਾਰ ਸੌ ਸਾਲਾ ਵੀ ਉਹਨਾਂ ਦਾ ਮਨਾਇਆ ਸੀ ਬੇਟਾ। ਠੀਕ ਹੈ। ਉਹਨਾਂ ਦੇ ਪਿਤਾ ਦਾ ਨਾਮ ਸ਼੍ਰੀ ਗੁਰੂ ਹਰਗੋਬਿੰਦ ਜੀ, ਛੇਵੇਂ ਗੁਰੂ ਸੀ, ਤੇ ਮਾਤਾ ਨਾਨਕੀ ਜੀ। ਉਹਨਾਂ ਦੇ ਚਾਰ ਭਰਾ, ਬਾਬਾ ਗੁਰਦਿੱਤਾ ਜੀ ਸਭ ਤੋਂ ਵੱਡੇ, ਅਣੀ ਰਾਏ, ਸੂਰਜਮਲ, ਬਾਬਾ ਅਟਲ ਰਾਏ ਤੇ ਸਭ ਤੋਂ ਛੋਟੇ ਗੁਰੂ ਤੇਗ ਬਹਾਦਰ ਜੀ ਸਨ। ਉਹਨਾਂ ਦੇ ਇੱਕ ਭੈਣ ਬੀਬੀ ਬੀਰੋ ਜੀ ਸਨ। ਸੱਤਵੇਂ ਗੁਰੂ ਜਿਹੜੇ ਆ ਸਾਡੇ ਉਹ ਬੇਟਾ ਬਾਬਾ ਗੁਰਦਿੱਤਾ ਜੀ, ਜਿਹੜੇ ਸਭ ਤੋਂ ਵੱਡੇ ਗੁ- ਅਹ ਹੈਗੇ ਆ ਪੁੱਤਰ, ਉਹਨਾਂ ਦੇ ਅੱਗੇ ਪੁੱਤਰ ਸੀ ਗੁਰੂ ਹਰ ਰਾਏ ਜੀ। ਤੇ ਜਿਹੜੇ ਸਾਡੇ ਅੱਠਵੇਂ ਗੁਰੂ ਆ, ਉਹ ਗੁਰੂ ਹਰ ਰਾਏ ਜੀ ਦੇ ਛੋਟੇ ਪੁੱਤਰ ਸਨ। ਜਦੋਂ ਚਾਂਦਨੀ ਅਹ, ਉੱਥੇ ਦਿੱਲੀ ਵਿਖੇ ਉਹਨਾਂ ਉਹ ਜੋਤੀ ਜੋਤ ਸਮਾਏ ਅੱਠਵੇਂ ਗੁਰੂ, ਤੇ ਉਹ ਨੌਵੇਂ ਗੁਰੂਆਂ ਵੱਲ ਇਸ਼ਾਰਾ ਕਰਕੇ ਗਏ ਸੀ ਬਾਬਾ ਬਕਾਲੇ। ਠੀਕ ਹੈ। ਗੁਰੂ ਜੀ ਦਾ ਜਨਮ ਤਾਂ ਜ਼ਰੂਰ ਅੰਮ੍ਰਿਤਸਰ ਵਿੱਚ ਹੋਇਆ, ਉਸ ਤੋਂ ਬਾਅਦ ਉਹ ਕਰਤਾਰਪੁਰ ਵਿਖੇ ਵੀ ਥੋੜ੍ਹੇ ਕੁ ਸਾਲ ਰਹੇ। ਉੱਥੇ ਉਹਨਾਂ ਨੇ ਪੈਂਦੇ ਖਾਨ ਨਾਲ ਯੁੱਧ ਵੀ ਲੜਿਆ, ਲੜਾਈ ਲੜੀ ਆ। ਗੁਰੂ ਜੀ ਦਾ ਪਹਿਲਾ ਨਾਮ ਜਿਹੜਾ ਉਹ ਤਿਆਗਮਲ। ਜਦੋਂ ਉਹਨਾਂ ਨੇ ਆਪਣੀ ਤੇਗ ਦੇ ਜੌਹਰ ਦਿਖਾਏ ਤਾਂ ਉਹਨਾਂ ਦਾ ਨਾਮ ਤੇਗ ਬਹਾਦਰ ਪੈ ਗਿਆ। ਕਰਤਾਰਪੁਰ ਵਿਖੇ ਹੀ ਮਾਤਾ ਗੁਜਰੀ ਜੀ ਨਾਲ ਉਹਨਾਂ ਦਾ ਵਿਆਹ ਹੋਇਆ ਸੋਲਾਂ ਸੌ ਤੇਤੀ ਈਸਵੀ ਵਿੱਚ। ਉਸ ਤੋਂ ਬਾਅਦ ਉਹ ਜਦੋਂ ਲੜਾਈ ਲੜੀ ਆ, ਉਹਨਾਂ ਨੇ ਤੇਗ ਦੇ ਜੌਹਰ ਦਿਖਾਏ, ਉਸ ਤੋਂ ਬਾਅਦ ਉਹ ਛੱਬੀ ਸਾਲ ਉਹ ਉਹਨਾਂ ਨੇ ਤਪ ਕੀਤਾ ਆ ਬਾਬਾ ਬਕਾਲੇ ਵਿਖੇ। ਸਿੱਖ ਸੰਗਤਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਸਾਡੇ ਨੌਵੇਂ ਗੁਰੂ ਕੌਣ ਆ, ਤਾਂ ਮੱਖਣ ਸ਼ਾਹ ਲੁਬਾਣਾ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਆ ਕਿ ਉਹਨਾਂ ਨੇ ਸਾਡੇ ਇਹ ਜਿਹੜੇ ਗੁਰੂ ਆ, ਇਹਨਾਂ ਨੂੰ ਲੱਭਿਆ ਆ। ਉਹਨਾਂ ਨੇ ਉਹ ਇੱਕ ਬਹੁਤ ਵੱਡਾ ਵਪਾਰੀ ਸੀ। ਜਦੋਂ ਉਹ ਜਾ ਰਿਹਾ ਸੀ ਸਮੁੰਦਰੀ ਜਹਾਜ਼ ਵਿੱਚ ਆਪਣਾ ਸ- ਅਹ ਸਮਾਨ ਲੈ ਕੇ, ਵਪਾਰ ਕਰਦਾ ਸੀ, ਤਾਂ ਉਹਦਾ ਜਿਹੜਾ ਬੇੜਾ ਆ ਉਹ ਡੁੱਬਣ ਵਾਲਾ ਹੁੰਦਾ ਆ। ਉਹ ਪਰਮਾਤਮਾ ਅੱਗੇ ਅਰਦਾਸ ਕਰਦਾ, ਆਪਣੇ ਗੁਰੂ ਅੱਗੇ, ਕਿ ਮੇਰਾ ਬੇੜਾ ਜਿਹੜਾ ਆ ਉਹ ਪਾਰ ਲਗਾ ਦਿਓ ਤੇ ਮੈਂ ਪੰਜ ਸੌ ਮੋਹਰਾਂ ਜਿਹੜੀਆਂ ਉਹ ਦਾਨ ਕਰਾਂਗਾ।
ਉਹ ਬਿਲਕੁਲ ਠੀਕ ਉਸੇ ਤਰ੍ਹਾਂ ਹੀ ਹੋਇਆ ਤੇ ਉਸਨੇ ਦਾਨ ਕਰਨ ਦੀ, ਆਪਣਾ ਦਸਵੰਧ ਕੱਢਣ ਦੀ ਇੱਛਾ ਪ੍ਰਗਟ ਕੀਤੀ। ਜਦੋਂ ਬਾਬੇ ਬਕਾਲੇ ਆ ਕੇ ਦੇਖਦਾ ਤਾਂ ਬਾਈ ਨਕਲੀ ਗੁਰੂ, ਬਾਈ ਮੰਜੀਆਂ ਉੱਥੇ ਹੋਰ ਸਥਾਪਿਤ ਹੋਈਆਂ ਪਈਆਂ ਸੀ। ਸਾਰੇ ਆਪਣੇ ਆਪ ਨੂੰ ਗੁਰੂ ਕਹਿੰਦੇ ਸੀ, ਜਿਹੜੇ ਕਿ ਗੁਰੂ ਘਰ ਦੇ ਵਿਰੋਧੀ ਵੀ ਸਨ। ਤੇ ਜਦੋਂ ਉਸ ਨੂੰ ਪਤਾ ਲੱਗਦਾ ਤਾਂ ਉਹ ਬੜਾ ਹੈਰਾਨ ਹੁੰਦਾ ਤੇ ਉਹ ਸੋਚਦਾ ਕਿ ਮੈਂ ਹੁਣ ਸਾਰਿਆਂ ਨੂੰ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕ ਦਿੰਦਾ। ਉਹ ਇਸੇ ਤਰ੍ਹਾਂ ਹੀ ਕਰਦਾ, ਸਾਰਿਆਂ ਨੂੰ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਣ ਲੱਗਦਾ। ਜਦੋਂ ਉਹ ਅਖੀਰ ਵਾਲੇ ਉਹਨਾਂ ਤੋਂ ਪੁੱਛਦਾ ਤਾਂ ਉਹ ਕਹਿੰਦੇ ਇੱਕ ਹੋਰ ਭੋਰੇ 'ਚ ਬੈਠੇ ਤਪ ਕਰ ਰਹੇ ਆ, ਉਹ ਵੀ ਇੱਕ ਗੁਰੂ ਹਨ, ਉਹ ਅੰਦਰ ਬੈਠੇ ਆ। ਜਦੋਂ ਫਿਰ ਉਹ ਗੁਰੂ ਤੇਗ ਬਹਾਦਰ ਜੀ ਕੋਲ ਜਾਂਦਾ ਆ, ਮੱਥਾ ਟੇਕਦਾ ਆ ਤੇ ਗੁਰੂ ਜੀ ਉਸਨੂੰ ਦੱਸਦੇ ਆ, ਪੁੱਛਦੇ ਆ ਕਿ ਤੂੰ ਤਾਂ ਪੰਜ ਸੌ ਮੋਹਰਾਂ ਦਾਨ ਕਰਨ ਲਈ ਕਿਹਾ ਸੀਗਾ ਤੇ ਤਾਂ ਤੂੰ ਸਿਰਫ ਦੋ ਹੀ ਮੋਹਰਾਂ ਦਾਨ ਕੀਤੀਆਂ। ਗੁਰੂ ਜੀ ਨੂੰ ਮਾਇਆ ਨਾਲ ਕੋਈ ਪਿਆਰ ਨਹੀਂ ਸੀ, ਪਰ ਉਹਨਾਂ ਨੇ ਸਿਰਫ ਉਹਨੂੰ ਉਹਦਾ ਦਸਵੰਧ ਜਿਹੜਾ ਯਾਦ ਦਿਲਾਇਆ ਵੀ ਤੂੰ ਤਾਂ ਪੰਜ ਸੌ ਮੋਹਰਾਂ ਕਹੀਆਂ ਸੀ। ਇੱਥੋਂ ਉਹ ਬਹੁਤ ਖੁਸ਼ ਹੁੰਦਾ, ਉਲਟਾ ਕੋਠੇ ਤੇ ਚੜ੍ਹ ਕੇ ਰੌਲੀ ਪਾਉਂਦਾ ਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਮੈਨੂੰ ਮੇਰਾ ਅਸਲੀ ਗੁਰੂ ਲੱਭ ਪਿਆ ਹੈ। ਛੱਬੀ ਸਾਲ ਉਹਨੇ ਉੱਥੇ ਤਪ ਕੀਤਾ ਤੇ ਉਸ ਤੋਂ ਬਾਅਦ ਸੋਲਾਂ ਸੌ ਚੌਂਹਠ ਈਸਵੀ ਵਿੱਚ ਉਹ ਉਹਨਾਂ ਨੂੰ ਗੁਰਗੱਦੀ ਮਿਲੀ ਆ। ਉਹਨਾਂ ਨੂੰ ਅੰਮ੍ਰਿਤਸਰ ਵਿਖੇ ਨਹੀਂ, ਉਹਨਾਂ ਲਈ ਦਵਾ- ਜਿਹੜੇ ਦਰਵਾਜ਼ੇ ਆ ਉਹ ਬੰਦ ਕਰ ਦਿੱਤੇ। ਉਹ ਥੜਾ ਸਾਹਿਬ ਤੇ ਜਾ ਕੇ ਉੱਥੇ ਗੁਰਦੁਆਰਾ ਬਣਿਆ, ਉੱਥੇ ਉਹਨਾਂ ਨੇ ਆਪਣਾ ਜਾ ਕੇ ਤਪ ਕੀਤਾ ਤੇ ਉਸ ਤੋਂ ਬਾਅਦ ਉਹ ਕੀਰਤਪੁਰ ਸਾਹਿਬ ਆ ਜਾਂਦੇ ਆ। ਉੱਥੋਂ ਉਸ ਤੋਂ ਬਾਅਦ ਉਹ ਇੱਕ ਰਾਜੇ ਤੋਂ ਜ਼ਮੀਨ ਲੈ ਕੇ ਅਨੰਦਪੁਰ ਸਾਹਿਬ ਦੀ, ਉੱਥੇ ਅਨੰਦਪੁਰ ਸਾਹਿਬ ਜਿਹੜਾ ਉਹ ਸ਼ਹਿਰ ਵਸਾਉਂਦੇ ਆ। ਉਹਨਾਂ ਨੇ ਭਾਈ ਗੁਰਦਾਸ ਜੀ ਤੋਂ ਹਿੰਦੀ, ਸੰਸਕ੍ਰਿਤ ਤੇ ਗੁਰਮੁਖੀ ਦੀ ਭਾਸ਼ਾ ਸਿੱਖੀ। ਉਹਨਾਂ ਦੇ ਸ਼ਲੋਕ ਇੱਕ ਸੌ ਸੋਲਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ ਤੇ ਪੰਦਰਾਂ ਰਾਗਾਂ ਵਿੱਚ ਉਹਨਾਂ ਦੀ ਬਾਣੀ ਆ। ਸੋਲ੍ਹਵਾਂ ਰਾਗ ਸਿਰਫ ਉਹਨਾਂ ਨੇ ਹੀ ਜੈਜਾਵੰਤੀ ਰਾਗ ਵਿੱਚ ਲਿਖਿਆ। ਹੋਰ ਜਿਹੜੇ ਤੀਹ ਰਾਗ ਪਹਿਲਾਂ ਸੀਗੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਇਕੱਤੀਵਾਂ ਰਾਗ ਗੁਰੂ ਜੀ ਦੀ ਸਿਰਫ ਉਸ 'ਚ ਬਾਣੀ ਹੈ। ਗੁਰੂ ਗੋਬਿੰਦ ਸਿੰਘ ਜੀ ਜਿਹੜੇ ਕਿ ਬਹੁਤ ਅੱਠ ਕੁ ਸਾਲਾਂ ਦੇ ਸੀ ਅਨੰਦਪੁਰ ਸਾਹਿਬ, ਜਦੋਂ ਗੁਰੂ ਜੀ ਦਾ ਜਨਮ ਹੋਇਆ ਪਟਨਾ ਸਾਹਿਬ ਵਿਖੇ, ਗੁਰੂ ਜੀ ਦੌਰੇ ਤੇ ਸਨ, ਉਹ ਅਸਾਮ ਵਿਖੇ ਸੀ। ਉਹਨਾਂ ਨੂੰ ਉੱਥੇ ਪਤਾ ਲੱਗਿਆ ਕਿ ਉਹਨਾਂ ਦੇ ਘਰ ਇੱਕ ਪੁੱਤਰ ਚੌਂਤੀ ਪੈਂਤੀ ਸਾਲਾਂ ਬਾਅਦ ਹੋਇਆ ਆ। ਮਾਤਾ ਗੁਜਰੀ ਜੀ ਨੇ ਵੀ ਬਹੁਤ ਤਪ ਕੀਤਾ ਉਹਨਾਂ ਦੇ ਨਾਲ। ਤੇ ਉਸ ਤੋਂ ਬਾਅਦ ਬਾਲ ਗੋਬਿੰਦ ਵੀ ਜਿਹੜੇ ਆ ਉਹ ਅ, ਅਨੰਦਪੁਰ ਸਾਹਿਬ ਆਉਂਦੇ ਆ। ਉੱਥੇ ਉਹਨਾਂ ਕੋਲ ਕਸ਼ਮੀਰੀ ਪੰਡਿਤ ਆਉਂਦੇ ਆ ਗੁਰੂ ਜੀ ਦੇ ਦਰਬਾਰ ਵਿੱਚ। ਉਹ ਆਣ ਕੇ ਦੱਸਦੇ ਆ ਕਿ ਜਿਹੜਾ ਕਸ਼ਮੀਰ ਦਾ ਸੂਬੇਦਾਰ ਆ ਉਹ ਸਾਰਿਆਂ ਨੂੰ ਔਰੰਗਜ਼ੇਬ ਦੇ ਕਹਿਣ ਤੇ ਮੁਸਲਮਾਨ ਬਣਾ ਰਿਹਾ ਆ।
ਤੇ ਜਾਂ ਤਾਂ ਕਹਿੰਦਾ ਕਿ ਆਪਣੀ ਜਾਨ ਦੇ ਦਿਓ ਜਾਂ ਫਿਰ ਮੁਸਲਮਾਨ ਬਣ ਜਾਓ। ਉਹਨਾਂ 'ਚ ਕਿਰਪਾ ਰਾਮ ਦਾ ਨਾਮ ਮੁਖੀਆ ਆ, ਉਹ ਆਇਆ ਗੁਰੂ ਜੀ ਕੋਲ ਤੇ ਗੁਰੂ ਜੀ ਨੇ, ਬਾਲ ਗੋਬਿੰਦ ਰਾਏ ਵੀ ਲਾਗੇ ਹੀ ਬੈਠੇ ਆ, ਉਹ ਪੁੱਛ ਰਹੇ ਆ ਕਿ ਇਹ ਕੀ ਕਹਿ ਰਹੇ ਆ ਗੁਰੂ ਜੀ? ਤੇ ਪਿਤਾ ਉਹਨਾਂ ਦੇ ਦੱਸਦੇ ਆ ਕਿ ਸਮਾਂ ਜਿਹੜਾ ਆ ਉਹ ਕਿਸੇ ਮਹਾਂਪੁਰਖ ਦਾ ਬਲੀਦਾਨ ਮੰਗਦਾ ਹੈ। ਤੇ ਬਾਲ ਗੋਬਿੰਦ ਜਿਹੜੇ ਕਿ ਅੱਠ ਕੁ ਸਾਲਾਂ ਦੇ ਆ, ਉਹ ਕਹਿੰਦੇ ਆ, ਪਿਤਾ ਜੀ, ਆਪ ਤੋਂ ਮਹਾਨ ਕੋਈ ਨਹੀਂ ਹੋ ਸਕਦਾ। ਉਹ ਸਮੇਂ ਗੁਰੂ ਜੀ ਪ੍ਰਸੰਨ ਵੀ ਹੁੰਦੇ ਆ ਕਿ ਮੇਰਾ ਜਿਹੜਾ ਬ- ਬੱਚਾ ਆ ਇਹ ਗੁਰਗੱਦੀ ਦੇ ਕਾਬਿਲ ਹੁਣ ਹੋ ਗਿਆ, ਸਾਂਭ ਲੂਗਾ ਮੇਰੇ ਪਿੱਛੋਂ, ਠੀਕ ਹੈ। ਤੇ ਗੁਰੂ ਤੇਗ ਬਹਾਦਰ ਜੀ ਆਪਣੇ ਪੰਜ ਸਿੰਘਾਂ ਦੇ ਨਾਲ ਜਾਂਦੇ ਆ। ਉਹਨਾਂ ਦੇ ਨਾਲ ਭਾਈ ਸਤੀ ਦਾਸ ਜੀ, ਮਤੀ ਦਾਸ ਜੀ, ਭਾਈ ਦਿਆਲਾ ਜੀ, ਉਦੈ ਸਿੰਘ ਜੈਤਾ ਜੈਤਾ ਭਾਈ ਜੈਤਾ ਜੀ, ਇਹ ਸਾਰੇ ਉਹਨਾਂ ਦੇ ਨਾਲ ਹੁੰਦੇ ਆ। ਗੁਰੂ ਜੀ ਨੂੰ ਕੁਰਬਾਨ ਕਰਨ ਤੋਂ ਪਹਿਲਾਂ ਉਹਨਾਂ ਨੂੰ ਉਹਨਾਂ ਦੇ ਸਿੱਖਾਂ ਨੂੰ ਸ਼ਹੀਦ ਕੀਤਾ ਆ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ, ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਤੇ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਦੇਖਿਆ ਗਿਆ ਔਰੰਗਜ਼ੇਬ ਵੱਲੋਂ ਕਿ ਗੁਰੂ ਜੀ ਜਿਹੜੇ ਆ ਉਹ ਡੋਲ ਜਾਣਗੇ ਤੇ ਆਪਣਾ ਜਿਹੜਾ ਆ ਧਰਮ ਪਰਿਵਰਤਨ ਕਰ ਲੈਣਗੇ, ਪਰ ਗੁਰੂ ਜੀ ਅਡੋਲ ਅਵਸਥਾ ਵਿੱਚ ਰਹੇ। ਉਹਨਾਂ ਨੇ ਆਪਣਾ ਸੀਸ ਦੇਣਾ, ਕੁਰਬਾਨੀਆਂ ਦੇਣੀ ਹੀ ਉਚਿਤ ਸਮਝੀ। ਚਾਂਦਨੀ ਚੌਂਕ ਵਿੱਚ ਬੇਟਾ ਉਹਨਾਂ ਦੇ ਸੀਸ ਨੂੰ ਧੜ ਨਾਲੋਂ ਅਲੱਗ ਕੀਤਾ ਗਿਆ। ਉੱਥੇ ਭਾਈ ਜੈਤਾ ਜੀ ਨੇ, ਰੰਗਰੇਟਾ ਗੁਰੂ ਕਾ ਬੇਟਾ, ਉਹ ਉਹਨਾਂ ਦਾ ਸੀਸ ਅਨੰਦਪੁਰ ਸਾਹਿਬ ਵਿੱਚ ਵਿਖੇ ਗੁਰੂ ਗੋਬਿੰਦ ਸਿੰਘ ਜੀ ਕੋਲ ਲੈ ਕੇ ਆਇਆ। ਉੱਥੇ ਵੀ ਉਹਨਾਂ ਦਾ ਸੀਸਗੰਜ ਗੁਰਦੁਆਰਾ ਤੇ ਅਨੰਦਪੁਰ ਸਾਹਿਬ ਵਿੱਚ ਵੀ। ਤੇ ਜਿਹੜਾ ਉਹਨਾਂ ਦਾ ਧੜ ਸੀ, ਸਰੀਰ ਸੀ, ਕਾਫੀ ਤੂਫਾਨ ਕਹਿੰਦੇ ਉਸ ਟਾਈਮ ਚੱਲ ਰਿਹਾ ਸੀ ਉੱਥੇ, ਆਂਧੀ ਤੂਫਾਨ, ਤੇ ਲੱਖੀ ਸ਼ਾਹ ਵਣਜਾਰਾ ਉਹ ਉਹਨਾਂ ਦੇ ਧੜ ਨੂੰ ਆਪਣੇ ਪੁੱਤਰ ਦੀ ਸਹਾਇਤਾ ਨਾਲ ਗੱਡੇ ਤੇ ਪਾਉਂਦਾ ਆ ਤੇ ਆਪਣੇ ਘਰ 'ਚ ਲੈ ਕੇ ਚਲੇ ਜਾਂਦਾ ਆ। ਉੱਥੇ ਆਪਣੇ ਘਰ ਸਮੇਤ ਹੀ ਉਹਨਾਂ ਦਾ ਸੰਸਕਾਰ ਕਰ ਦਿੰਦਾ। ਉੱਥੇ ਰਕਾਬਗੰਜ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਸ ਤਰ੍ਹਾਂ ਸੋਲਾਂ ਸੌ ਪਚੱਤਰ ਈਸਵੀ ਵਿੱਚ ਗੁਰੂ ਜੀ ਦਾ ਜਿਹੜਾ ਜੋਤੀ ਜੋਤ ਸਮਾ ਗਏ। ਗੁਰੂ ਗੋਬਿੰਦ ਸਿੰਘ ਜੀ ਚੰਡੀ ਦੀ ਵਾਰ ਦੇ ਮੰਗਲਾ ਚਰਨ ਵਿੱਚ ਗੁਰੂ ਜੀ ਬਾਰੇ ਲਿਖਦੇ ਆ, ਸ਼੍ਰੀ ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਇ, ਤੇਗ ਬਹਾਦਰ ਸਿਮਰਿਐ। ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਏ ਧਿਆਏ, ਫਿਰ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਧੰਨਵਾਦ।